ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Living India News ਤੇ ਮੈਂ ਦਲਜੀਤ ਅਜੂਹਾ। ਦੋਸਤੋ, ਅੱਜ ਕੱਲ੍ਹ ਅਸੀਂ ਦੇਖਿਆ ਬਹੁਤ ਸਾਰੇ ਲੋਕ ਜਿਹੜੇ ਆ ਲਾਇਸੈਂਸ ਤੋਂ, ਡਰਾਈਵਿੰਗ ਲਾਇਸੈਂਸ ਤੋਂ ਬਗੈਰ ਡਰਾਈਵਿੰਗ ਕਰਦੇ ਆ ਤੇ ਕਈ ਵਾਰ ਆਪਣੀ ਪਹੁੰਚ ਦਾ ਵੀ ਜਿਹੜਾ ਦਬਦਬਾ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਜਦ ਕਿ ਉਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਲਾਇਸੈਂਸ ਕਿੰਨਾ ਜ਼ਰੂਰੀ ਆ। ਉੱਥੇ ਦਬਦਬਾ ਨਹੀਂ, ਲਾਇਸੈਂਸ ਜ਼ਰੂਰੀ ਹੁੰਦਾ। ਦੂਸਰਾ, ਸਕੂਲਸ ਦੇ ਵਿੱਚ ਬਹੁਤ ਸਾਰੇ ਸਾਰੇ ਨਿੱਜੀ ਸਕੂਲ ਦੇ ਨੇ ਜਿਨ੍ਹਾਂ ਦੇ ਵਿੱਚ ਬਹੁਤ ਸਾਰੀਆਂ ਬੱਸਿਸ ਆਪਣੇ ਬੱਚਿਆਂ ਨੂੰ ਆਦਾ ਲਾਉਣ ਨੂੰ ਲਿਆਉਣ ਨੂੰ ਰੱਖੀਆਂ, ਉਹਨਾਂ ਬੱਸਾਂ ਦੀ ਜਿਹੜੀ ਹਾਲਾਤ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ, ਬ- ਬੱਸਾਂ ਦੀ ਬਣਤਰ ਕਿਹੋ ਜਿਹੀ ਹੈ, ਇਸ ਸਾਰੇ ਸਵਾਲਾਤ ਨੂੰ ਲੈ ਕੇ ਅਸੀਂ ਅੱਜ ਗੱਲ ਕਰਾਂਗੇ ਆਰਟੀਏ ਆਰ ਐਸ ਗਿੱਲ ਸਾਹਿਬ ਦੇ ਨਾਲ ਵੀ ਇਹ ਸਾਰੇ ਕਿਸ ਤਰ੍ਹਾਂ ਦੀ ਵਿਵਸਥਾ ਜਿਹੜੀ ਆ ਹੋਣੀ ਚਾਹੀਦੀ ਆ। ਸੋ ਗਿੱਲ ਸਾਹਿਬ, ਤੁਹਾਡਾ ਸਵਾਗਤ ਹੈ ਜੀ Living India News ਤੇ ਜੀ।
ਧੰਨਵਾਦ ਜੀ ਜਨੋਆ ਸਾਹਿਬ।
ਅ, ਗਿੱਲ ਸਾਹਿਬ, ਜਿਵੇਂ ਅਸੀਂ ਦੇਖਦੇ ਹਾਂ ਪ- ਪੂਰੇ Punjab ਦੇ ਵਿੱਚ ਪ੍ਰਾਈਵੇਟ ਸਕੂਲ ਜਿਹੜੇ ਬਹੁਤ ਆ, ਉਹ ਲੋਕਾਂ ਨੇ ਬੱਚਿਆਂ ਨੂੰ ਲਿਆਉਣ ਜਾਣ ਲਈ ਮੈਨੇਜਮੈਂਟ ਵੱਲੋਂ, ਪ੍ਰਬੰਧਕਾਂ ਵੱਲੋਂ ਬੱਸਾਂ ਜਿਹੜੀਆਂ ਲਗਾਈਆਂ, ਉਹਨਾਂ ਦੀ ਕਿਸ ਤਰ੍ਹਾਂ ਦੀ ਹਾਲਾਤ ਹੋਣੀ ਚਾਹੀਦੀ ਹੈ ਜਿਹੜੇ ਬੱਸਾਂ ਨੂੰ ਲਿਆਉਣ ਜਾਣ?
ਇਹ ਜੀ ਅਨੋਹਾ ਸਾਹਿਬ, ਮਾਨਯੋਗ Punjab ਅਤੇ Haryana ਹਾਈ ਕੋਰਟ ਨੇ ਅਹ, ਉਹਨਾਂ ਦੇ ਜਿਹੜੇ ਨਿਰਦੇਸ਼ ਸੀਗੇ, ਉਹਦੇ ਤਹਿਤ Punjab ਸਰਕਾਰ ਨੇ ਇੱਕ ਸੇਫ ਸਕੂਲ ਵਾਹਨ ਪਾਲਿਸੀ ਬਣਾਈ ਹੈ ਵੀਹ ਸੌ ਪੰਦਰਾਂ 'ਚ।
ਜੀ।
ਉਹਦੇ ਅਨੁਸਾਰ ਸਕੂਲ ਬੱਸ ਦਾ ਰੰਗ ਪੀਲਾ ਹੋਣਾ ਚਾਹੀਦਾ, ਤੇਰਾਂ ਸੀਟਾਂ ਤੋਂ ਘੱਟ ਨਹੀਂ ਹੋਣੀ ਚਾਹੀਦੀ। ਉਹਦੇ 'ਚ ਸੀਟਿੰਗ ਕਪੈਸਿਟੀ, ਬੱਚੇ ਵੱਧ ਨਹੀਂ ਬਿਠਾਉਣੇ, ਫਾਇਰ ਫਾਈਟਿੰਗ ਸਿਸਟਮ ਹੋਣਾ ਚਾਹੀਦਾ, ਦੁਰਘਟਨਾ ਨਾ ਹੋਵੇ, ਕੋਈ ਅੱਗ ਲੱਗ ਜੇ, ਐਮਰਜੈਂਸੀ ਐਗਜ਼ਿਟ ਪ੍ਰੋਪਰ ਹੋਣੇ ਚਾਹੀਦੇ ਆ, ਫਸਟ ਏਡ ਕਿੱਟ ਹੋਣੀ ਚਾਹੀਦੀ ਹੈ, ਡਰਾਈਵਰ ਪੰਜ ਸਾਲ ਪੁਰਾਣਾ ਅਤੇ ਟ੍ਰੇਨਡ ਹੋਣਾ ਚਾਹੀਦਾ, ਡਰਾਈਵਰ ਦਾ ਬੈਕਗਰਾਊਂਡ ਪੁਲਿਸ ਕਲੀਅਰੈਂਸ ਚਾਹੀਦਾ, ਕੋਈ ਨਸ਼ੇ ਤਾਂ ਨਹੀਂ ਕਰਦਾ। ਅਤੇ ਇਸ ਤਰ੍ਹਾਂ ਸਮੇਂ ਸਮੇਂ ਸਿਰ ਜਿਹੜੀਆਂ ਇੰਸਟਰਕਸ਼ਨਸ ਹੈ, ਉਹਨਾਂ ਨੂੰ ਅਸੀਂ ਸਕੂਲ ਅਥਾਰਟੀਜ਼ ਨੂੰ ਬੇਨਤੀ ਕਰਦੇ ਰਹਿੰਦੇ ਹਾਂ, ਪ੍ਰਿੰਸੀਪਲਸ ਨੂੰ ਵੀ ਉਹਨੂੰ ਆਪਣੇ ਲੈਵਲ 'ਤੇ ਵੀ ਚੈੱਕ ਕਰਨ ਅਤੇ ਅਸੀਂ ਵੀ ਚੈੱਕ ਕਰਦੇ ਰਹਿੰਦੇ ਹਾਂ।
ਜੀ। ਅ, ਸਰ, ਕਈ ਵਾਰ ਦੇਖਿਆ ਗਿਆ ਬੱਸਾਂ ਦੇ ਵਿੱਚ ਬੱਚੇ ਛੋਟੇ ਹੁੰਦੇ ਆ, ਜਿਹੜੇ ਨਰਸਰੀ ਦੇ ਜਾਂ ਕੇਜੀ ਦੇ, ਐਲ ਕੇ ਜੀ ਜਾਂ ਵੱਡੇ ਬੱਚੇ ਹੁੰਦੇ ਆ, ਉਹ ਓਵਰ ਜਿਹੜੇ ਬੱਚ- ਕਈ ਵਾਰ ਡਰਾਈਵਰ ਜਾਣ ਦੀ ਵਜ੍ਹਾ ਨਾਲ ਵੀ ਕਈ ਦੂਰ ਜਾਣਾ ਤੇ ਉਹ ਜ਼ਿਆਦਾ ਭਰ ਲੈਂਦੇ, ਉਹਨਾਂ 'ਤੇ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਕੀਤੀ ਜਾ ਸਕਦੀ ਹੈ?
ਉਹਨਾਂ 'ਤੇ ਜੇ ਮੋਟਰ ਵਹੀਕਲ ਐਕਟ ਦੇ ਵਿੱਚ ਵੀ ਪ੍ਰੋਵੀਜ਼ਨ ਹੈਗਾ ਅਤੇ ਸੇਫ ਸਕੂਲ ਵਾਹਨ ਪਾਲਿਸੀ ਵੀ ਹੈਗਾ। ਅਸੀਂ ਉਹਨਾਂ ਦੇ ਜਦੋਂ ਸਾਨੂੰ ਕੋਈ ਕੰਪਲੇਂਟ ਆਉਂਦੀ ਜਾਂ ਰੂਟੀਨ 'ਚ ਇਨਫੋਰਸਮੈਂਟ ਦੌਰਾਨ ਸਾਨੂੰ ਮਿਲਦਾ, ਅਸੀਂ ਉਹਨਾਂ ਤੋਂ ਚਲਾਨ ਕਰਦੇ ਹਾਂ, ਮੋਟਰ ਵਹੀਕਲ ਐਕਟ ਅਨੁਸਾਰ ਕਾਰਵਾਈ ਕਰਦੇ ਹਾਂ ਜੀ।
ਅ, ਸਰ, ਜਿਵੇਂ ਅਸੀਂ ਗੱਲ ਪਿਛਲੇ ਸਮੇਂ ਦੌਰਾਨ ਦੇਖਿਆ ਸਕੂਲ ਦੀ, ਤੁਸੀਂ ਅਕਸਰ ਸਾਰੇ ਅਧਿਕਾਰੀ ਥਰੂ ਆਊਟ Punjab 'ਚ ਤੁਹਾਡੀ ਵੀ ਤੁਸੀਂ ਅਕਸਰ ਜਾ ਕੇ ਚੈਕਿੰਗ ਕਰਦੇ ਆ ਸਕੂਲਾਂ ਦੇ ਵਿੱਚ, ਕਈ ਸਕੂਲ ਦੀਆਂ ਬੱਸਾਂ 'ਚ ਜਿਹੜੀ ਹਾਲਤ ਆ ਜਿਹੜੀ ਬਦ ਤੋਂ ਬਦਤਰ ਹੁੰਦੀ ਆ, ਜਿਹੜੀ ਲੋਕਾਂ ਨੂੰ ਵਿੱਚ ਬੱਚਿਆਂ ਨੂੰ ਹੀ ਪਤਾ ਹੁੰਦੀ, ਤੁਹਾਡੇ ਤੱਕ ਨਹੀਂ ਪਹੁੰਚਦੀ, ਤੇ ਕਿਹਦੀ ਤੁਸੀਂ ਇਹੋ ਜਿਹੇ ਜਿਹੜੀਆਂ ਕੋਈ ਜਿਹੜੇ ਸਕੂਲਸ ਦੇ ਵਿੱਚ ਜਾ ਕੇ ਦੇਖੀਆਂ ਵੀ ਕਈ ਵਾਰ ਸੀਟਸ ਨਹੀਂ ਹੁੰਦੇ, ਕਈ ਵਾਰ ਸਕੂਲ ਦੇ ਪੂਰੇ ਅ, ਗੱਦਾ ਨਹੀਂ ਹੁੰਦਾ ਬਣਿਆ ਬੱਚਿਆਂ ਦੇ ਨਾਲ, ਇਹੋ ਜਿਹੀਆਂ ਬੱਸਾਂ ਜਿਹੜੀਆਂ ਕਦੀ ਜਾਂ ਤੁਸੀਂ ਚਲਾਨ ਕੀਤਾ ਜਾਂ ਕਿਸ ਤਰ੍ਹਾਂ ਦੀਆਂ ਜਿਹੜੇ ਉਹਨਾਂ ਵਾਸਤੇ ਤੁਸੀਂ ਕਿਸ ਤਰ੍ਹਾਂ ਦੇ?
ਹਾਂਜੀ, ਕੱਲ੍ਹ ਹੀ ਦੇਖਣ ਵਿੱਚ ਆਇਆ ਸਾਡੇ, ਮੇਰੇ A R T O Sandeep Bharti ji checking 'ਤੇ ਗਏ ਸੀ, ਉਹਨਾਂ ਨੇ ਮੈਨੂੰ ਵੀਡੀਓ ਸ਼ੇਅਰ ਕੀਤੀਆਂ, ਦੋ ਬੱਸਾਂ ਦੀ ਸੀਟਾਂ ਨਹੀਂ, ਬਿਲਕੁਲ ਫੱਟੇ ਲਾਏ ਹੋਏ ਸੀ ਜੀ।
ਜੀ। ਜੀ।
ਅਤੇ ਉਹਦੇ ਵਿੱਚ ਬੜਾ ਉਹ ਡੇਂਜਰਸ ਹੈ। ਅਸੀਂ ਉਹ ਗੱਡੀਆਂ ਬੰਦ ਕਰਤੀਆਂ ਸੀ ਕੱਲ੍ਹ ਥਾਣੇ 'ਚ ਅਤੇ ਅੱਜ ਮਾਲਕ ਆਏ ਸੀ, ਅਸੀਂ ਉਹਨਾਂ ਤੋਂ ਬਕਾਇਦਾ ਐਫੀਡੇਵਿਟ ਲਗੇ ਲਏ ਆ ਵੀ ਇਹਨਾਂ ਸੀਟਾਂ ਲਵਾਓ। ਕੁਛ ਅਜਨੋਆ ਸਾਹਿਬ ਸਿਫਾਰਸ਼ਾਂ ਵੀ ਆ ਜਾਂਦੀਆਂ।
ਜੀ ਜੀ
ਇੱਕ ਮਾਪੇ ਦੀ ਸਿਫਾਰਿਸ਼ ਸੀ, ਕੋਈ ਅਫਸਰ ਲੱਗਾ ਸੀ, ਮੇਰਾ ਬੱਚਾ ਇਸ ਬੱਸ 'ਚ ਜਾਂਦਾ।
ਜੀ।
ਮੈਂ ਉਹਨੂੰ ਅਪੀਲ ਕੀਤੀ, ਮੈਂ ਕਿਹਾ ਵੀ ਤੂੰ ਬੱਸ ਦੀ ਹਾਲਤ ਦੇਖੋ। ਮੈਂ ਤੁਹਾਡੇ ਮਾਧਿਅਮ ਰਾਹੀਂ ਪੇਰੈਂਟਸ ਨੂੰ ਇੱਕ ਵਾਰੀ ਅਪੀਲ ਕਰਦਾ ਵੀ ਤੁਸੀਂ ਵੀ ਆਪਣੇ ਬੱਚੇ ਨੂੰ ਜਿਹੜੇ ਵਾਹਨ 'ਚ ਭੇਜਦੇ ਹੋ ਸਕੂਲ, ਉਹਨੂੰ ਇੱਕ ਵਾਰੀ ਜਾਂਚ ਕਰ ਲਿਆ ਜਾਵੇ ਕਿ ਬੱਚਾ ਸਾਡਾ ਸੇਫਟੀ ਨਾਲ ਜਾ ਰਿਹਾ, ਉਹਨੂੰ ਕੋਈ ਦੁਰਘਟਨਾ ਦਾ ਖਤਰਾ ਤਾਂ ਨਹੀਂ। ਅਤੇ ਬਾਕੀ ਮੈਂ ਹੋਰ ਅਪੀਲ ਕਰਦਾ ਵੀ ਸਕੂਲ ਬੱਸਾਂ ਸੰਬੰਧੀ ਸਿਫਾਰਿਸ਼ ਨਾ ਹੀ ਕੀਤੀ ਜਾਵੇ, ਕਿਉਂਕਿ ਬਹੁਤ ਹੀ ਗੰਭੀਰ, ਪਿੱਛੇ ਮਹਿੰਦਰਗੜ੍ਹ ਜ਼ਿਲ੍ਹੇ 'ਚ ਥੋੜ੍ਹੇ ਦਿਨ ਪਹਿਲਾਂ ਛੇ ਬੱਚਿਆਂ ਦੀ ਮੌਤ ਹੋ ਚੁੱਕੀ ਹੈ ਸਕੂਲ ਬੱਸ ਹਾਦਸੇ 'ਚ। ਵੀ ਇਹਨੂੰ ਬੜਾ ਸੈਂਸਟਿਵ ਇਹ ਇਸ਼ੂ ਹੈਗਾ ਜੀ, ਇਹਨੂੰ ਪਾਲਣਾ ਕਰਨ ਦੀ ਬਹੁਤ ਸਖਤ ਪੱਧਰ 'ਤੇ ਜ਼ਰੂਰਤ ਹੈ।
ਔਰ ਜਿੱਥੇ ਤੁਹਾਡੀ ਹੀ ਡਿਊਟੀ ਨਹੀਂ ਹੈ, ਉੱਥੇ ਸਕੂਲ ਪ੍ਰਬੰਧਨ ਦੀ ਵੀ ਤੇ ਮਾਪਿਆਂ ਦੀ ਵੀ ਡਿਊਟੀ ਆ। ਜਦੋਂ ਉੱਥੇ ਫੀਸਾਂ ਪੂਰੀਆਂ ਦੇਣੀਆਂ ਤੇ ਉਹਨਾਂ ਨੂੰ ਜਿੱਥੇ ਬੱਚਿਆਂ ਦੀ ਰੱਖ ਰਖਾਅ, ਬੱਚਿਆਂ ਦੀ ਵਰਦੀ, ਪੜ੍ਹਾਈ ਦਾ ਖਿਆਲ ਰੱਖਣਾ, ਉੱਥੇ ਉਹਨਾਂ ਨੂੰ ਬੱਸਾਂ ਦਾ ਵੀ, ਉਸ ਵਾਹਨ ਦੀ ਵੀ ਜਿਹੜੀ ਚੈਕਿੰਗ ਕਰਨੀ ਚਾਹੀਦੀ ਹੈ, ਦੇਖਣਾ ਚਾਹੀਦਾ ਵੀ ਉਹ ਜਿਸ ਵਾਹਨ 'ਚ ਉਹਨਾਂ ਦੇ ਬੱਚੇ ਜਾਂਦੇ ਆ ਵੀ ਉਹ ਵਾਹਨ ਠੀਕ ਹੈ, ਉਹਨਾਂ ਦੀ ਸੀਟਿੰਗ ਸੀਟ ਠੀਕ ਹੈ, ਜਾਂ ਮਤਲਬ ਉੱਥੇ ਇਹਨਾਂ ਮਾਪਿਆਂ ਦੀ ਵੀ ਡਿਊਟੀ ਜਿਹੜੀ ਬਣਦੀ ਹੈ।
ਬਿਲਕੁਲ ਜੀ, ਸਕੂਲ ਅਥਾਰਟੀਜ਼ ਦੀ ਰਿਸਪੋਂਸੀਬਿਲਿਟੀਜ਼ ਫਿਕਸ ਕੀਤੀਆਂ ਹੋਈਆਂ ਉਹਦੇ 'ਚ, ਵਾਹਨ ਪਾਲਿਸੀ 'ਚ, ਕਿਉਂਕਿ ਚਾਹੇ ਮਾਪੇ ਆਪ ਛੱਡਣ ਵਾਲੇ ਬੱਚਾ, ਚਾਹੇ ਉਹਨਾਂ ਨੇ ਮਾਪਿਆਂ ਨੇ ਬੱਚਾ ਹਾਇਰ ਕੀਤਾ, ਸਕੂਲ ਅਥਾਰਟੀ ਦੀ ਹੀ ਰਿਸਪੋਂਸੀਬਿਲਟੀ ਹੈ ਕਿ ਉਹ ਬੱਚੇ ਦੀ ਟਰਾਂਸਪੋਰਟੇਸ਼ਨ ਸੇਫ ਹੋਣੀ ਚਾਹੀਦੀ ਹੈ,
ਜੀ ਜੀ ਬਿਲਕੁਲ, ਇਹ ਇਹਦੇ ਵਿੱਚ ਵਧੀਆ ਗੱਲ ਹੈ ਵੀ ਪੇਰੈਂਟਸ ਨੂੰ ਵੀ ਆਪਣੀ ਜ਼ਿੰਮੇਵਾਰੀ ਜਿਹੜੀ ਸਮਝਣੀ ਚਾਹੀਦੀ ਹੈ।
ਸਮਝਣੀ ਚਾਹੀਦੀ ਹੈ ਜੀ।
ਜਿੱਥੇ ਬੱਚਿਆਂ ਦੀ ਪੜ੍ਹਾਈ ਆ, ਉੱਥੇ ਇਹ ਵੀ ਬੱਚਿਆਂ ਨੂੰ ਉਹ ਉਹਨਾਂ ਦੇ ਵਾਹਨ ਦੀ ਵੀ ਜਿਹੜੀ ਦੇਖ ਰੇਖ ਕਰਨੀ ਚਾਹੀਦੀ ਹੈ। ਸੋ ਸਰ, ਇੱਕ ਲਾਇਸੈਂਸ, ਡਰਾਈਵਿੰਗ ਲਾਇਸੈਂਸ ਨੂੰ ਲੈ ਕੇ ਵੀ ਬਹੁਤ ਸਾਰੇ ਲੋਕ ਆ ਕਈ ਵਾਰ ਜਿਹੜੀ ਆਪਣੀ ਅਪਰੋਚ ਵੀ ਕਰਦੇ ਆ ਵੀ ਲਾਇਸੈਂਸ ਨਹੀਂ ਬਣਾਉਣਾ ਜਾਂ ਦਿਖਾਉਣਾ ਨਹੀਂ ਹੈ। ਲਾਇਸੈਂਸ ਕਿੰਨਾ ਕੁ ਜ਼ਰੂਰੀ ਹੈ ਜੀ?
ਲਾਇਸੈਂਸ ਜਨੋਆ ਸਾਹਿਬ ਬੇਸਿਕ ਨੀਡ ਹੈ। ਤੁਸੀਂ ਕੋਈ ਗੱਡੀ ਚਲਾਉਣੀ ਹੈ, ਮੋਟਰਸਾਈਕਲ ਚਲਾਉਣਾ ਹੈ, ਡਰਾਈਵਿੰਗ ਲਾਇਸੈਂਸ ਬਣਵਾਉਣਾ ਬਹੁਤ ਜ਼ਰੂਰੀ ਹੈ। ਇਹ ਚਲਾਨ ਵਾਸਤੇ ਨਹੀਂ ਵੀ ਚਲਾਨ ਤੋਂ ਬਚਣਾ। ਤੁਹਾਨੂੰ ਗੱਡੀ ਚਲਾਉਣੀ ਆਉਂਦੀ, ਤੁਸੀਂ ਟੈਸਟ ਦੇ ਕੇ ਆਪਦਾ ਲਾਇਸੈਂਸ ਬਣਾਓ। ਰੱਬ ਨਾ ਕਰੇ ਤੁਹਾਡਾ ਗੱਡੀ ਹਾਦਸ ਹਾਦਸਾ ਹੋ ਜਾਂਦਾ, ਸੜਕ ਹਾਦਸਾ, ਤੁਹਾਡੀ ਗੱਡੀ ਦੇ ਕੋਈ ਥੱਲੇ ਆ ਜਾਂਦਾ, ਚਾਹੇ ਉਹਦੀ ਗਲਤੀ ਹੋਵੇ, ਕੋਈ ਨਸ਼ੇ ਵਾਲਾ ਅੱਗੇ ਆ ਗਿਆ, ਜੇ ਤੁਹਾਡੇ ਕੋਲ ਲਾਇਸੈਂਸ ਹੈ ਨਹੀਂ ਤਾਂ ਤੁਸੀਂ ਦੋਸ਼ੀ ਬਣ ਗਏ। ਜੇ ਤੁਹਾਡੇ ਕੋਲ ਵੈਲਿਡ ਲਾਇਸੈਂਸ ਹੈਗਾ ਤਾਂ ਉੱਥੇ ਅਦਾਲਤ
ਕਾਨੂੰਨੀ ਕਾਰਵਾਈ ਦੇ ਵਿੱਚ ਕੁਛ ਨਾ ਕੁਛ ਰਾਹਤ ਮਿਲ ਸਕਦੀ।
ਰਾਹਤ ਮਿਲ ਸਕਦੀ ਹੈ। ਇਹਦੇ ਨਾਲ ਹੀ ਮੈਂ ਐਂਡੋਰਸ ਹੋਰ ਕਰਦਾ ਜੀ, ਜਿਹੜੀ ਸੇਫਟੀ ਬੈਲਟ ਹੈ, ਇਹ ਵੀ ਲੋਕ ਸਮਝਦੇ ਵੀ ਚਲਾਨ ਲਈ ਹੈ, ਚੰਡੀਗੜ੍ਹ ਜਾ ਕੇ ਲਾ ਲੈਂਦੇ ਆਪਾਂ, ਇੱਥੇ ਲਾਉਂਦੇ ਨਹੀਂ।
ਜੀ।
ਜੇ ਜ਼ਿੰਦਗੀ ਬਚਾਉਣ ਲਈ ਹੈ ਜੀ, ਬਹੁਤ ਸੇਫਟੀ ਕਰਦੀ ਹੈ। ਇੱਦਾਂ ਹੀ ਹੈਲਮਟ ਹੈ ਜੀ, ਉਹ ਵੀ ਚਲਾਨ ਤੋਂ ਬਚਣ ਲਈ ਨਹੀਂ, ਹੈਲਮਟ ਵੀ ਜ਼ਿੰਦਗੀ ਬਚਾਉਂਦਾ ਜੀ।
ਇੱਥੇ ਕਲਸਟਰ ਹੈ ਹੁਸ਼ਿਆਰਪੁਰ 'ਚ, ਉਹ ਜਿਹੜੇ ਐਂਟੀਕ ਫਰਨੀਚਰ ਦਾ, ਉਹ ਮੁੰਡਾ ਤੀਰਥ ਯਾਤਰਾ ਬਾਬਾ ਬਾਲਕ ਨਾਥ ਤੋਂ ਵਾਪਸ ਆ ਰਿਹਾ ਸੀ, ਉਹਦੇ 'ਚ ਮੌਤ ਸਿਰਫ ਇਸੇ ਕਰਕੇ ਹੋ ਗਈ ਹੈ ਬਾਈਕ ਤੋਂ ਡਿੱਗ ਕੇ ਵੀ ਉਹਦੇ ਹੈਲਮਟ ਹੈ ਨਹੀਂ ਸੀ।
ਹਾਂਜੀ
ਜੇ ਉਹਦੇ ਹੈਲਮਟ ਹੁੰਦਾ ਤਾਂ ਉਹਦਾ ਜ਼ਿੰਦਗੀ ਬਚ ਜਾਂਦੀ। ਸੋ ਇਹ ਚੀਜ਼ਾਂ ਦਾ ਮੈਂ ਅਪੀਲ ਕਰਦਾ ਵੀ ਲਾਇਸੈਂਸ, ਹੈਲਮਟ, ਸੀਟ ਬੈਲਟ ਬਹੁਤ ਧਿਆਨ ਰੱਖਿਆ ਜਾਵੇ।
ਸਰ, ਹੋਰ ਕੋਈ ਗੱਲ ਜਿਹੜੀ ਆਰਟੀਏ ਆਫਿਸ ਦੇ ਰਿਗਾਰਡਿੰਗ ਤੁਸੀਂ ਬਤੌਰ ਆਰਟੀਏ ਲੋਕਾਂ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪੋਸਟਡ ਹੋ, ਲੋਕਾਂ ਨੂੰ ਕਹਿਣਾ ਚਾਹੁੰਦੇ ਹੋ ਕਿ ਟ੍ਰੈਫਿਕ ਦੀ ਜਿਹੜੀ ਸਮੱਸਿਆ ਹੈ ਜਾਂ ਟ੍ਰੈਫਿਕ ਦੇ ਆਵਾਜਾਈ ਦੇ ਜਿਹੜੇ ਨਿਯਮ ਹੋ ਕਿਸ ਤਰ੍ਹਾਂ ਜਿਹੜਾ ਅਡਾਪਟ, ਇਸ ਤਰ੍ਹਾਂ ਦਾ ਕੋਈ ਜਿਹੜਾ ਮੈਸੇਜ ਲੋਕਾਂ ਨੂੰ ਤੁਸੀਂ ਦੇਣਾ ਚਾਹੁੰਦੇ ਹੋ?
ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਬਹੁਤ ਹੀ ਸੈਂਸਿਟਿਵ ਮੁੱਦਾ ਮੁੱਦਾ ਜੀ ਵੀ ਧਾਰਮਿਕ ਸਥਾਨਾਂ 'ਤੇ ਜਾਂ ਕਿਤੇ ਰੈਲੀਆਂ 'ਤੇ ਜਾਣ ਲਈ ਟਰੈਕਟਰ ਟਰਾਲੀਆਂ ਦੀ ਵਰਤੋਂ ਨਾ ਕਰੋ, ਕਿਉਂਕਿ ਜਿਹੜੀ ਚੀਜ਼ ਖੇਤੀਬਾੜੀ ਦੀ ਵਰਤੋਂ ਵਾਸਤੇ ਬਣੀ ਹੈ, ਆਪਾਂ ਡਬਲ ਡੈਕਰ ਬਣਾ ਲੈਂਦੇ ਹਾਂ। ਕੱਲ੍ਹ ਪਰਸੋਂ ਇੱਕ ਹਾਦਸਾ ਵੀ ਹੋਇਆ, ਮੋਡੀਫਾਈ ਕਰਾਇਆ ਟਰੈਕਟਰ, ਟਾਇਰ ਖੁੱਲ੍ਹ ਗਿਆ, ਦੋ ਬੱਚੇ ਮਰ ਗਏ। ਪਿੱਛੇ ਖੁਰਾਲਗੜ੍ਹ ਕੋਲ ਵੀ ਹਾਦਸੇ ਹੋਏ ਇੱਕ ਦੋ। ਜਿਹੜਾ ਟਰੱਕ ਹੈ ਉਹ ਭਾਰ ਢੋਣ ਵਾਸਤੇ ਬਣਿਆ, ਨਾ ਕਿ ਉਹ ਸਵਾਰੀਆਂ। ਬੰਦੇ ਦੀ ਕੀਮਤ, ਜ਼ਿੰਦਗੀ ਦੀ ਬਹੁਤ ਕੀਮਤ ਹੈ, ਉਹਨੂੰ ਇੱਕ ਗੁੱਡਸ ਨਾਲ, ਸਮਾਨ ਨਾਲ ਨਹੀਂ ਤੁਲਨਾ ਕੀਤੀ ਜਾ ਸਕਦੀ। ਇਸ ਲਈ ਜਿਹੜੀ ਗੱਡੀ ਸਵਾਰੀਆਂ ਢੋਣ ਲਈ ਬਣੀ, ਉਸੇ ਵਿੱਚ ਹੀ ਯਾਤਰਾ ਕੀਤੀ ਜਾਵੇ, ਨਾ ਕਿ ਟਰੈਕਟਰ ਟਰਾਲੀਆਂ ਅਤੇ ਟਰੱਕਾਂ ਵਿੱਚ।
ਬਹੁਤ ਬਹੁਤ ਧੰਨਵਾਦ ਆਰਟੀਏ ਆਰ ਐਸ ਗਿੱਲ ਸਾਹਿਬ। ਸੋ ਦੋਸਤੋ, ਇਹ ਸਨ ਆਰਟੀਏ ਗਿੱਲ ਸਾਹਿਬ, ਜਿਨ੍ਹਾਂ ਨੇ ਬਹੁਤ ਹੀ ਬਖੂਬੀ ਮੌਜੂਦਾ ਹਾਲਾਤਾਂ ਦੇ ਮੱਦੇਨਜ਼ਰ ਜਿਹੜੀ ਗੱਲਬਾਤ ਕੀਤੀ ਹੈ, ਜਿੱਥੇ ਸਕੂਲ ਦੀਆਂ ਬੱਸਾਂ ਦੀ ਰੱਖ ਰਖਾਅ ਬਾਰੇ ਤੇ ਨਾਲ ਉਹਨਾਂ ਦੀ ਕੰਡੀਸ਼ਨ ਬਾਰੇ ਵੀ ਦੱਸਿਆ, ਉੱਥੇ ਨਾਲ ਦੀ ਨਾਲ ਟ੍ਰੈਫਿਕ ਦੇ ਦੌਰਾਨ ਹੈਲਮਟ ਪਹਿਨਣਾ, ਸੇਫਟੀ ਬੈਲਟ ਪਹਿਨਣਾ ਵੀ ਬਹੁਤ ਜ਼ਰੂਰੀ ਤੇ ਅਹਿਮ ਦੱਸਿਆ, ਜਿੱਥੇ ਉਹਨਾਂ ਨੂੰ ਕਾਨੂੰਨੀ ਤੌਰ ਤੇ ਵੀ ਰਾਹਤ ਮਿਲ ਸਕਦੀ ਹੈ। ਤੀਸਰਾ ਉਹਨਾਂ ਨੇ ਦੱਸਿਆ ਵੀ ਜਿਹੜਾ ਟਰੈਕਟਰ ਹੈ ਉਹ ਖੇਤੀਬਾੜੀ ਦਾ ਸਾਧਨ ਹੈ, ਨਾ ਕਿ ਆਵਾਜਾਈ ਦਾ, ਸਵਾਰੀਆਂ ਢੋਣ ਦਾ ਸਾਧਨ ਆ। ਸੋ ਲੋਕਾਂ ਨੂੰ ਇਹ ਚਾਹੀਦਾ, ਧਾਰਮਿਕ, ਅਸੀਂ ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕਰਦੇ, ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੀ ਪਬਲਿਕ ਦੀ ਜਿਹੜੀ ਗੱਲ ਆ ਉਹ ਪਬਲਿਕ ਤੱਕ ਪਹੁੰਚੇ, ਵੀ ਜਿਹੜੇ ਕਿਤੇ ਵੀ ਧਾਰਮਿਕ ਸਥਾਨਾਂ ਯਾਤਰਾ ਤੇ ਜਾਣਾ, ਉਹਨਾਂ ਨੂੰ ਸਹੀ ਵਾਹਨ ਜਿਹੜੇ ਹੈ ਸਵਾਰੀਆਂ ਵਾਸਤੇ ਉਹਨਾਂ ਤੇ ਹੀ ਜਾਣਾ ਚਾਹੀਦਾ। ਸੋ ਹੁਸ਼ਿਆਰਪੁਰ ਤੋਂ Living India News ਲਈ ਦਲਜੀਤ ਤਜਨੋਹਾ।